ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਲ ਫਾਈਟਰ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਅਸੀਂ ਆਏ ਹਾਂ ਪਿੰਡ ਸੁੰਦਰਵਾਲਾ ਵਿਖੇ, ਜਿੱਥੇ ਸਰਦਾਰ ਗੁਰਪ੍ਰੀਤ ਸਿੰਘ ਨੇ ਆਪਣੇ ਖੇਤ ਦੇ ਵਿੱਚ ਮਟਰਾਂ ਨੂੰ ਬਹੁਤ ਜ਼ਬਰਦਸਤ ਰਿਜ਼ਲਟ ਲਿਆ ਹੈ। ਮਟਰਾਂ ਦੇ ਵਿੱਚ ਜਿਨ੍ਹਾਂ ਨੇ ਭੂਵਿਟਾ ਪਲੱਸ ਇਕੋ ਹਰਿਆਲੀ ਤੇ ਐਗਰੋ 19 ਪਾਈ ਹੈ ਤੇ ਜਿਹਦਾ ਤੁਸੀਂ ਦੇਖ ਸਕਦੇ ਹੋ ਫਸਲ ਦੇ ਵਿੱਚ ਬਹੁਤ ਹੀ ਸ਼ਾਨਦਾਰ ਰਿਜ਼ਲਟ ਹੈ। ਬਾਕੀ ਆਸੇ-ਪਾਸੇ ਵੀ ਅਸੀਂ ਮਟਰ ਦੇਖ ਕੇ ਆਏ ਹਾਂ। ਹਾਂ, ਥੋੜ੍ਹੇ ਦੂਰ ਆ, ਨਹੀਂ ਤਾਂ ਤੁਹਾਨੂੰ ਉਹ ਵੀ ਵਿਖਾ ਦਿੰਦੇ। ਬਾਕੀ ਇਹਦੇ ਨਾਲ ਦਾ ਮਟਰ ਅਜੇ ਤੱਕ ਅਸੀਂ ਨਹੀਂ ਵੇਖ ਕੇ ਆਏ। ਬਹੁਤ ਸ਼ਾਨਦਾਰ ਫਸਲ ਖੜ੍ਹੀ ਹੈ। ਤੇ ਸਰ, ਆਪਾਂ ਸਾਰੇ ਰਲ ਮਿਲ ਕੇ ਥੋੜ੍ਹਾ ਥੋੜ੍ਹਾ ਹਮਲਾ ਮਾਰੀਏ ਨਾ, ਤੇ ਆਪਾਂ ਆਪਣੀ ਪੰਜਾਬ ਦੀ ਜਿਹੜੀ ਜ਼ਮੀਨ ਹੈ, ਜਿਹੜੀ ਆਪਾਂ ਕੈਮੀਕਲ ਪਾ ਪਾ ਕੇ ਬਰਬਾਦ ਕਰ ਰਹੇ ਹਾਂ, ਉਸ ਨੂੰ ਬਚਾਇਆ ਜਾ ਸਕਦਾ, ਆਪਣਾ ਪਾਣੀ ਬਚਾਇਆ ਜਾ ਸਕਦਾ। ਜਿਵੇਂ ਕਿ WHO the report ਵੀ ਦੱਸ ਰਹੀ ਹੈ ਵੀ ਪੰਜਾਬ ਦੇ ਵਿੱਚ ਸਿਰਫ ਪੀਣ ਵਾਲਾ ਪਾਣੀ ਜਿਹੜਾ ਹੈ ਉਹ 60% ਅਸੀਂ ਖਰਾਬ ਕਰ ਚੁੱਕੇ ਹਾਂ, ਸਾਡੇ ਕੋਲ 40% ਪਾਣੀ ਬਚਿਆ ਹੈ। ਤੇ ਜਿਹੜਾ ਕਿ ਸਾਡੀ ਆਉਣ ਵਾਲੀ ਨਸਲ, ਸਪਸ਼ਟ ਉਹਨਾਂ ਨੇ ਕਿਹਾ ਹੈ, ਆਪਾਂ ਇਹਨੂੰ ਡਰ ਮੰਨ ਲਈਏ, ਜੋ ਮਰਜ਼ੀ ਕਹਿ ਲਈਏ, ਵੀ ਜਿਹੜੇ ਪੰਜਾਬੀ ਨੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਉਮਰ ਤੋਂ 20-20 ਸਾਲ ਪਹਿਲਾਂ ਹੀ ਕੈਂਸਰ, ਹਾਰਟ, BP ਵਰਗੀਆਂ ਤੇ ਜਾਂ ਹੋਰ ਕਈ ਬਿਮਾਰੀਆਂ ਦਾ ਸ਼ਿਕਾਰ ਹੋ ਕੇ 20-20 ਸਾਲ ਆਪਣੀ ਉਮਰ ਤੋਂ ਪਹਿਲਾਂ ਹੀ ਮਰਨਗੇ। ਤੇ ਉਹਦੇ ਤੋਂ ਪਹਿਲਾਂ ਚੰਗਾ ਨਹੀਂ ਕਿ ਆਪਾਂ ਆਪਣੀ ਫਸਲ, ਆਪਣੀ ਨਸਲ, ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਆਲੇ ਦੁਆਲੇ ਨੂੰ ਆਪਾਂ ਔਰਗੈਨਿਕ ਖੇਤੀ ਕਰਕੇ ਆਪਣੀ ਹਵਾ, ਪਾਣੀ, ਮਿੱਟੀ ਬਚਾ ਲਈਏ ਤੇ ਆਪਾਂ ਬਚ ਜਾਂਗੇ, ਆਪਣੀ ਆਉਣ ਵਾਲੀ ਨਸਲ ਵੀ ਬਚ ਜਾਏਗੀ। ਤੇ ਆਪਾਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ ਉਸ ਕਿਸਾਨ ਦੇ ਜਿਨ੍ਹਾਂ ਨੇ ਇਸ ਖੇਤ ਵਿੱਚ ਪਾਇਆ ਹੈ ਤੇ ਉਹਨਾਂ ਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ। ਹਾਂਜੀ ਸਰ, ਆਪਣਾ ਨਾਮ ਜੀ?
ਹਾਂਜੀ, ਗੁਰਪ੍ਰੀਤ ਸਿੰਘ।
ਪਿੰਡ ਕਿਹੜਾ ਹੈ ਸਰ?
ਪਿੰਡ ਕਮਾਲਦੀਨ ਜੀ।
ਕਮਾਲਦੀਨ ਨਿਆਜੀ।
ਹਾਂਜੀ, ਸੁੰਦਰ ਵਾਲੇ ਪਿੰਡ।
ਤੇ ਸਰ, ਆਪਾਂ ਫਸਲ ਦੇ ਵਿੱਚ ਕੀ ਕੀ ਪਾਇਆ ਹੈ?
ਫਸਲ 'ਚ ਜੀ ਇੱਕ ਤਾਂ ਐਗਰੋ 90 ਪਾਇਆ, ਬੂਵੀਟਾ ਪਾਇਆ, ਇੱਕੋ ਹਰਿਆਲੀ, ਤਿੰਨੋਂ ਚੀਜ਼ਾਂ 'ਤੇ।
ਹਾਂਜੀ ਹਾਂਜੀ ਹਾਂਜੀ, ਇਕੋ ਹਰਿਆਲੀ। ਤੇ ਰਿਜ਼ਲਟ ਕਿਵੇਂ ਹੈ ਸਰ?
ਰਿਜ਼ਲਟ ਬਹੁਤ ਵਧੀਆ ਜੀ।
ਤੇ ਬਾਕੀ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ?
ਬਾਕੀ ਕਿਸਾਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਇੱਕ ਤਾਂ ਜ਼ਹਿਰ ਰਹਿਤ ਚੀਜ਼ ਪਾਓ ਜੋ ਵੀ ਪਾਉਣੀ ਆ, ਅਤੇ ਇੱਕੇ ਵਾਰ ਨਹੀਂ ਤਾਂ ਹੌਲੀ ਹੌਲੀ ਥੋੜ੍ਹੀ ਥੋੜ੍ਹੀ ਕੋਸ਼ਿਸ਼ ਕਰੋ, ਚਾਹੇ ਟਰਾਇਲ ਲਓ, ਜੋ ਮਰਜ਼ੀ ਕਰੋ, ਪਰ ਇਹਦਾ ਰਿਜ਼ਲਟ ਆਪਾਂ ਤਾਂ 3 ਕਿੱਲਿਆਂ ਨੂੰ ਪਾਇਆ ਸੀਗਾ ਅਤੇ ਬਹੁਤ ਵਧੀਆ ਰਿਜ਼ਲਟ ਹੈ। ਅਤੇ ਇੱਕ ਸਾਥੀ ਆਪਣਾ ਹੈਗਾ ਸੀ ਜ਼ਿਮੀਂਦਾਰ, ਉਹਨਾਂ ਨੂੰ ਵੀ ਪਵਾਇਆ ਆਪਾਂ।
ਹਾਂਜੀ
ਉਹਨਾਂ ਨੇ ਵੀ ਕਿਹਾ ਵੀ ਜੋ ਅਗਾਂਹ ਅਰਬੀ ਦੀ ਫਸਲ ਉਹਦੇ ਵਾਸਤੇ ਅੱਜ ਉਹਨਾਂ ਨੇ ਕਿਹਾ ਵੀ ਆਪਣੇ ਦੋਸਤਾਂ ਨੂੰ ਕਹਿ ਕੇ ਵੀ ਇਹ ਮੰਗਾਈਏ ਹੋਰ 10 ਕਿੱਲੇ ਦਾ ਰਿਜ਼ਲਟ, ਕਿਉਂਕਿ ਬਹੁਤ ਵਧੀਆ ਨਾ, ਫਲਾਵਰਿੰਗ ਵੀ ਬਹੁਤ ਵਧੀਆ। ਇੱਕੋ ਦਿਨ ਦੇ ਲੱਗੇ ਮਟਰ ਮੇਰੇ ਗੁਆਂਢ ਹੀ ਹੈਗੇ ਇੱਥੇ, ਮੈਂ ਤੁਹਾਨੂੰ ਵਿਖਾ ਦਿੰਦਾ, ਜੇ ਕਿਸੇ ਨੇ ਵੇਖਣਾ ਵੀ ਹੋਵੇ ਤਾਂ ਉਹ ਵੀ ਆ ਕੇ ਵੇਖ ਸਕਦਾ।
ਹਾਂਜੀ ਹਾਂਜੀ।
ਉਹ ਬੰਦੇ ਨੇ ਵੀ ਤਰੀਕ ਨੋਟ ਕੀਤੀ, ਮੈਂ ਵੀ ਕੀਤੀ ਹੈ। ਜ਼ਮੀਨ ਅਸਮਾਨ ਦਾ ਫਰਕ ਹੈ, ਜੇ ਕਹਿ ਦਈਏ 19 21 ਦਾ ਉਹ ਨਹੀਂ, ਜ਼ਮੀਨ ਅਸਮਾਨ ਦਾ ਫਰਕ ਹੈਗਾ।
ਸਰ, ਜੇ ਆਪਾਂ ਨੂੰ ਇੰਨੇ ਵਧੀਆ ਰਿਜ਼ਲਟ ਆ ਰਹੇ ਨੇ ਤੇ ਸਰ ਆਪਾਂ ਨੂੰ ਥੋੜ੍ਹਾ ਥੋੜ੍ਹਾ ਹਮਲਾ ਮਾਰਨਾ ਚਾਹੀਦਾ ਹੈ।
ਹਾਂਜੀ,
ਫਸਲ ਸਾਡੀ ਬਹੁਤ ਵਧੀਆ ਖੜ੍ਹੀ ਹੈ, ਇਹ ਨਹੀਂ ਵੀ ਆਪਣੀ ਫਸਲ ਘਟੇਗੀ, ਫਸਲ ਵਧੇਗੀ।
ਬਾਕੀ ਜੇ ਕਿਸੇ ਨੂੰ ਮੇਰੇ ਵੀਰ ਨੂੰ ਕੋਈ ਡਾਊਟ ਲੱਗਦਾ, ਆਪਾਂ ਝੂਠ ਨਹੀਂ ਮਾਰਦੇ, ਇੱਥੇ ਆ ਕੇ ਖੇਤ ਆ ਕੇ ਦੇਖ ਵੀ ਸਕਦਾ ਆਪਣੇ।
ਹਾਂਜੀ।
ਹਾਂਜੀ।
ਤੇ ਸਰ, ਸਾਰਿਆਂ ਨੂੰ ਇਹੋ ਹੀ ਦੁਬਾਰਾ ਤੋਂ ਬੇਨਤੀ ਹੈ ਵੀ ਆਪਾਂ ਸਾਰੇ ਰਲ ਮਿਲ ਕੇ ਆਪਣੀ ਹਵਾ, ਪਾਣੀ, ਮਿੱਟੀ ਨੂੰ ਬਚਾਈਏ ਤੇ ਜ਼ਹਿਰ ਰਹਿਤ ਬਣਾਈਏ ਤੇ ਆਪਾਂ ਸਾਰੇ ਔਰਗੈਨਿਕ ਖੇਤੀ ਵੱਲ ਆਈਏ। ਸੋ ਸਾਰਿਆਂ ਦਾ ਧੰਨਵਾਦ, ਮਿਹਰਬਾਨੀ, thank you.